ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋਵੋਗੇ ਕਿ ਪਿਛਲੇ ਦਿਨੀ ਬਿੱਟੂ ਦਾ ਵਿਆਹ ਹੋਇਆ ਸੀ ਤੇ ਸਾਰੇ ਕਿਤੇ ਬਿੱਟੂ ਬਿੱਟੂ ਹੀ ਹੋਈ ਪਈ ਸੀ। ਬਿੱਟੂ ਦੇ ਵਿਆਹ ਨੇ ਸਾਰੇ ਸੋਸ਼ਲ ਮੀਡੀਆ ਤੇ ਰੌਣਕਾਂ ਲਾਈਆਂ ਹੋਈਆਂ ਸੀ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿੱਟੂ ਨਾ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਸਹੁਰੇ ਘਰ ਆਇਆ ਹੈ ਤੇ ਆਪਣੇ ਸਹੁਰੇ ਘਰ ਆ ਕੇ ਆਪਣੀ ਘਰਵਾਲੀ ਦੀਆਂ ਗੱਲਾਂ ਦੱਸ ਰਿਹਾ ਹੈ। ਤੇ ਦੇਖੋ ਪੂਰੇ ਪਰਿਵਾਰ ਵਿੱਚ ਕਿੰਨੀਆਂ ਰੌਣਕਾਂ ਲਾਈਆਂ ਹੋਈਆਂ ਨੇ। ਬਿੱਟੂ ਜਿੰਨਾ ਹੀ ਹਸਮੁਖ ਬੰਦਾ ਹੈ, ਓਨਾ ਹੀ ਫੱਕਰ ਬੰਦਾ ਹੈ। ਉਸ ਨੂੰ ਕੀ ਪਤਾ ਕਿ ਆਪਣੇ ਘਰ ਪਰਿਵਾਰ ਦੀਆਂ ਗੱਲਾਂ ਸਹੁਰੇ ਘਰ ਜਾ ਕੇ ਨਹੀਂ ਕਰੀਦੀਆਂ ਹੁੰਦੀਆਂ। ਦੇਖੋ ਪਹਿਲਾਂ ਤੁਸੀਂ ਵੀ ਪੂਰੀ ਵੀਡੀਓ, ਵੀਡੀਓ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ।
ਇਹ ਨਾ ਤੜਕੇ ਤੜਕੇ ਇਹਨਾਂ ਨੇ ਨਵਾਤੀ।
ਅੱਛਾ।
ਤੇ ਜਦੋਂ ਨਾ ਨਹਾ ਕੇ ਆ ਗਈ, ਫੜਕੇ ਵਾਂਗੂ ਵੱਜੇ।
ਅੱਛਾ।
ਮੈਂ ਚੁਆ ਅੱਗ ਮਚਾਈ, ਇਹਨੇ ਛਕਾਈ।
ਅੱਛਾ।
ਮੈਂ ਆਖਿਆ ਹੁਣ ਤੇਰੇ ਠੰਡ ਲੈ ਸਕੀ, ਕਹਿੰਦੀ ਲੈ ਗਈ।
ਅੱਛਾ।
ਜੋ ਅੱਗ ਉੱਗ ਛਕਾਤੀ ਇਹਨੂੰ।
ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।